ਅਪੋਲੋਜੀਜ਼। ਅਸੀਂ ਇੱਥੇ ਕਿਉਂ ਇਕੱਠੇ ਹੋਏ ਹਾਂ, ਤੁਹਾਨੂੰ ਪਤਾ ਹੈ? ਅਸੀਂ ਆਪਣੇ ਪ- ਆਪਣੇ ਜ਼ਿਲ੍ਹੇ 'ਚ, ਫਾਜ਼ਿਲਕਾ ਜ਼ਿਲ੍ਹੇ 'ਚ ਇੱਕ ਟੀਚਾ ਉਲੀਕਿਆ ਹੈ ਕਿ ਅਸੀਂ ਇਸ ਸਾਲ ਬਾਰਾਂ ਲੱਖ ਪੌਦੇ ਲਗਾਵਾਂਗੇ ਤੇ ਉਹਦੇ ਪੌਦੇ ਲਗਾਉਣ ਲਈ ਮੈਨੂੰ ਤੁਹਾਡੇ ਸਭ ਦੇ ਯੋਗਦਾਨ ਦੀ ਲੋੜ ਹੈ, ਸਾਨੂੰ ਮੈਨੂੰ ਸੁਸਾਇਟੀ ਦੇ ਯੋਗਦਾਨ ਦੀ ਲੋੜ ਹੈ। ਸਰਕਾਰ ਹਮੇਸ਼ਾ ਅੱਛੇ ਤਰੀਕੇ ਨਾਲ ਤਾਂ ਚੱਲਦੀ ਹੈ ਜੇ ਤੁਸੀਂ ਸਾਰੇ ਮਿਲ ਕੇ ਸਰਕਾਰ ਦੇ ਨਾਲ ਚੱਲਦੇ ਹੋ, ਤੇ ਇਸੇ ਕਰਕੇ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ। ਤੁਹਾਡੇ ਵੱਲੋਂ ਇਹਨਾਂ ਦਾ ਪੇਂਟਿੰਗ ਕੰਪੀਟੀਸ਼ਨ ਵੀ ਕਰਾਇਆ ਗਿਆ। ਮੈਂ ਪੇਂਟਿੰਗਸ ਦੇਖੀਆਂ, ਬਹੁਤ ਅੱਛੀਆਂ ਅੱਛੀਆਂ ਪੇਂਟਿੰਗਸ ਬੱਚਿਆਂ ਨੇ ਬਣਾਈਆਂ। ਤੁਸੀਂ ਸਾਡੇ ਕੰਟਰੀ ਦਾ ਫਿਊਚਰ ਹੋ। ਆਉਣ ਵਾਲੇ ਟਾਈਮ 'ਚ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਕੋਲੋਜੀਕਲ ਬੈਲੈਂਸ ਬਰਾਬਰ ਰਹੇ। ਆਉਣ ਵਾਲੇ ਟਾਈਮ 'ਚ ਸਾਨੂੰ ਪਾਣੀ ਦੀ ਵੀ ਜ਼ਰੂਰਤ ਹੈ, ਹਵਾ ਦੀ ਵੀ ਜ਼ਰੂਰਤ ਹੈ। ਸਾਡੀ ਸਿਹਤ ਅੱਛੀ ਤਾਂ ਹੀ ਹੋਏਗੀ ਜੇ ਸਾਨੂੰ ਇੱਕ ਚੰਗਾ ਵਾਤਾਵਰਨ ਹੋਏਗਾ, ਤੇ ਵਾਤਾਵਰਨ ਨੂੰ ਅੱਛਾ ਰੱਖਣ ਲਈ ਸਾਨੂੰ ਪੌਦਿਆਂ ਨੂੰ ਲਗਾਉਣਾ ਬਹੁਤ ਜ਼ਰੂਰੀ ਹੈ। ਅਸੀਂ ਇੱਥੇ ਤੁਹਾਨੂੰ ਪੌਦੇ ਫ੍ਰੀ 'ਚ ਵੀ ਦੇਵਾਂਗੇ। ਉਹ ਪੌਦੇ ਤੁਸੀਂ ਆਪਣੇ ਘਰ ਹੀ, ਆਪਣੇ ਘਰ ਦੇ ਆਸ-ਪਾਸ ਜਿੱਥੇ ਵੀ ਲਗਾਉਣਾ ਚਾਹੁੰਦੇ ਹੋ ਲਗਾਓ, ਔਰ ਉਸ ਪੌਦੇ ਦੀ ਤੁਸੀਂ ਇੱਕ ਸਹੁੰ ਚੱਕੋ ਕਿ ਅਸੀਂ ਉਸ ਪੌਦੇ ਦੀ ਰੱਖਿਆ ਕਰਨੀ ਹੈ। ਜੇ ਇੱਕ ਇਨਸਾਨ, ਇੱਕ ਬੱਚਾ, ਇੱਕ ਬੰਦਾ ਇੱਕ ਪੌਦਾ ਵੀ ਲਗਾਏਗਾ ਔਰ ਉਹਦੀ ਰੱਖਿਆ ਕਰੇਗਾ ਤੇ ਅਸੀਂ ਆਪਣੇ ਮਿਸ਼ਨ ਵਿੱਚ ਕਾਮਯਾਬ ਹੋ ਸਕਦੇ ਹਾਂ। So will you all promise me? Sure? ਮੈਂ ਕਦੋਂ ਆ ਕੇ ਤੁਹਾਡੇ ਦੁਬਾਰਾ ਪੌਦੇ ਦੇਖ ਸਕਦੀ ਹਾਂ ਜਿਹੜੇ ਤੁਸੀਂ ਲਗਾਏ ਹੋਣਗੇ? ਇੱਕ ਸਾਲ ਬਾਅਦ? ਪੱਕੀ ਗੱਲ ਹੈ? ਔਰ ਤੁਸੀਂ ਆਪਣੇ ਫਰੈਂਡਸ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਰਿਸ਼ਤੇਦਾਰ ਨੂੰ, ਆਪਣੇ ਘਰ ਦੇ ਆਸ-ਪਾਸ ਜਿਹੜੇ ਵੀ ਰਹਿੰਦੇ ਆ, ਪੜੋਸੀਆਂ ਨੂੰ, ਸਭ ਨੂੰ ਕਹਿਣਾ ਕਿ ਪੌਦੇ ਜ਼ਰੂਰ ਲਗਾਓ, because ਆਉਣ ਵਾਲੇ ਟਾਈਮ ਲਈ ਪੌਦੇ ਲਗਾਉਣਾ ਸਾਨੂੰ ਬਹੁਤ ਜ਼ਰੂਰੀ ਹੈ। ਔਰ ਸਾਨੂੰ ਤੁਸੀਂ ਇੱਕ ਮੇਰੇ ਨਾਲ ਹੋਰ ਵੀ ਪ੍ਰੋਮਿਸ ਕਰੋਗੇ ਕਿ ਆਪਣੇ ਸ਼ਹਿਰ ਨੂੰ, ਆਪਣੇ ਵਾਤਾਵਰਨ ਨੂੰ ਬਿਲਕੁਲ ਸਾਫ਼ ਸੁਥਰਾ ਰੱਖੋਗੇ ਔਰ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਤੁਸੀਂ ਸਭ ਨੂੰ ਜਾਣੂ ਕਰਾਓਗੇ। ਓਕੇ? ਚਲੋ ਠੀਕ ਹੈ। ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਫਸਟ, ਸੈਕੰਡ, ਥਰਡ ਆਉਣ ਵਾਲੇ ਬੱਚਿਆਂ ਦੇ ਨਾਲ ਨਾਲ ਉਸ ਤੋਂ ਜ਼ਿਆਦਾ ਜ਼ਰੂਰੀ ਪਾਰਟਿਸਿਪੇਸ਼ਨ ਹੁੰਦੀ ਹੈ। ਜਿੰਨਿਆਂ ਵੀ ਬੱਚਿਆਂ ਨੇ ਪਾਰਟਿਸਿਪੇਸ਼ਨ ਕੀਤੀ ਹੈ, ਸਾਰੇ ਬੱਚੇ ਹੀ ਵਧਾਈ ਦੇ ਪਾਤਰ ਹਨ। ਤੁਸੀਂ ਕਿਹੜੇ ਸਕੂਲ ਤੋਂ ਆਏ ਹੋ? Very good. So I am so happy to meet you all, and ਇੱਕ ਦਿਨ ਅਸੀਂ ਤੁਹਾਡਾ ਪ੍ਰੋਗਰਾਮ ਕਰਾਂਗੇ, ਮੈਂ ਤੁਹਾਨੂੰ ਆਪਣੇ ਆਫਿਸ ਦਾ ਵੀ ਚੱਕਰ ਲਗਵਾਵਾਂਗੀ। ਠੀਕ ਹੈ? Sure? Okay, thank you so much. ਜੈ ਹਿੰਦ।